ਇਹ ਜਿਹੜਾ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਆ, ਜਿਹੜਾ ਹਰਜੀਤ ਸਿੰਘ ਆ ਜੀ, ਇਹ ਇਹਦੀ ਸ਼ਹਿ ਤੇ ਸਾਰੀ ਇਹ ਜਿਹੜੀ ਗੁੰਡਾਗਰਦੀ ਹੋ ਰਹੀ ਆ, ਕਿਉਂਕਿ ਉਹ ਆਪ ਵੀ ਜਿਹੜਾ ਵਾ ਪਹਿਲਾਂ ਉਹਦੇ ਤੇ ਵੀ ਕਈ ਪਰਚੇ ਰਜਿਸਟਰਡ ਆ ਜੀ ਹਰਜੀਤ ਸਿੰਘ ਤੇ, ਤੇ ਜਿਹੜਾ ਇਹ ਦਿਨੇਸ਼ ਜੋਸ਼ੀ ਆ, ਇਹ ਤੇ ਵੀ ਪਰਚੇ ਰਜਿਸਟਰਡ ਆ। ਇਹਦਾ ਵੀ ਤੁਸੀਂ ਪੁਰਾਣਾ ਰਿਕਾਰਡ ਕੱਢੋ, ਇਹ ਤੇ ਵੀ ਪਰਚੇ ਬੋਲਦੇ ਆ ਜੀ। ਔਰ ਜਿਹੜਾ ਅਮਨ ਅਰੋੜਾ ਵਾ, ਇਹ ਅੱਗੇ ਵੀ ਇੱਕ ਸੰਸਕਾਰ ਦੇ ਵਿੱਚ ਕਤਲ ਦੇ ਵਿੱਚ ਜਿਹੜਾ ਅੱਗੇ ਵੀ ਸਜ਼ਾ ਭੁਗਤ ਕੇ ਆਇਆ ਹੋਇਆ ਇਹ ਬੰਦਾ। ਨਾਲ ਇਹਦੇ ਨਾਲ ਜਿਹੜਾ ਇੱਕ ਹੋਰ ਪੱਤਰਕਾਰ ਸੀ, ਉਹ ਤੇ ਵੀ ਪਰਚੇ ਰਜਿਸਟਰ ਆ। ਮਤਲਬ ਕਿ ਇਹ ਸਾਰੇ ਹੀ ਕਿਤੇ ਨਾ ਕਿਤੇ ਪੁਲਿਸ ਨੂੰ ਵਾਂਟਡ ਆ ਬੰਦੇ ਜੀ, ਇਹਨਾਂ ਦੇ ਪਰਚੇ ਰਜਿਸਟਰਡ ਆ। ਔਰ ਇਹ ਬੰਦਿਆਂ ਨੇ ਇਹ ਇੱਕ ਬੀਜੇਪੀ ਦਾ ਇਹਨਾਂ ਨੇ ਇੱਕ ਲਾ ਕੇ, ਇੱਕ ਬੀਜੇਪੀ ਨੂੰ ਇੱਕ ਤਮਗਾ ਲਾ ਕੇ ਬੀਜੇਪੀ ਦਾ, ਤੇ ਇੱਥੇ ਤਰਨਤਾਰਨ ਸ਼ਹਿਰ ਦੇ ਵਿੱਚ ਬਹੁਤ ਗੁੰਡਾਗਰਦੀ ਕਰ ਰਹੇ ਆ। ਇਹ ਦੱਸਣਾ ਜ- ਇਹ ਉਹ ਅਹ, ਸ਼ਖਸ ਆ ਜਿਨ੍ਹਾਂ ਦੇ ਮਗਰ ਬੰਦੇ ਤੇ ਵੋਟ ਤੇ ਕੋਈ ਨਹੀਂ ਹੈਗੀ।